ਬਾਕੀ ਬਾਹਲੀ ਪੜ੍ਹਾਈ ਪੜੂਈ ਦਾ ਮਾਣ ਨਾ ਕਰਿਆ ਕਰ। ਜੱਟ ਉੱਥੋਂ ਤੱਕ ਪੜ੍ਹ ਕੇ ਆਇਆ ਜਿੱਥੇ ਫੋਨਾਂ ਦੀ ਰੇਂਜ ਵੀ ਨਹੀਂ ਆਉਂਦੀ। ਇਹ ਗੱਲ ਦੁਨੀਆਦਾਰੀ ਦੀ ਪੜ੍ਹਾਈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ। ਆਹ ਕਾਕੇ ਵਾਲੀ ਬਲੱਡ ਲਾਈਨ ਆ ਤੇ ਆਹ ਮਾਦੀ ਚੈੱਕ ਕਰੋ ਜੀ, ਵੇਖੋ ਇਹ ਆ ਜੋ ਇਹਦੀ ਅੱਖ। ਲੋ ਜੀ, ਆਹ ਅੱਖ ਜੋ, ਠੀਕ ਹੈ ਜੀ। ਕਰਾਇਓ ਕੁੰਦੇ ਦਾ ਸ਼ੌਂਕ। ਲੋ ਜੀ, ਆ ਜੋ ਇਹਦਾ ਕੁੰਦਾ। ਠੀਕ ਹੈ।
ਓਏ ਉਹ ਨਹੀਂ ਓਏ, ਆਹ ਵਾਲੀ।
ਇਹ ਬਹੁਤ ਇਹਨਾਂ ਕੋਲ ਛੱਤ ਉੱਤੇ ਉੱਡੀ ਆ। ਠੀਕ ਹੈ ਜੀ। ਇਹ ਲੋ ਜੀ, ਜਿਹੜੀ ਹੁਣੇ ਆਪਾਂ ਤੁਹਾਨੂੰ ਕਾਕੇ ਵਾਲੀ ਮਾਦੀ ਸ਼ੌਂਕ ਕਰਾਈ ਆ, ਉਹਦੇ ਨਾਲ ਆਹ ਪੱਠਾ ਲੱਗਾ ਜੋ ਉਹਦਾ ਹੀ ਆ, ਯਾਨੀ ਕਿ ਪਿਓਰਟੀ ਦੇ ਵਿੱਚ ਕਾਕੇ ਵਾਲੇ ਕਬੂਤਰ ਜਿਹੜੇ ਆ ਉਹ ਬਣ ਜਾਣਗੇ। ਉਹ ਤਾਂ ਕਰਕੇ ਵੀਰ ਜੀ ਹੁਣਾਂ ਨੇ ਲਾਈ ਆ। ਆਹ ਵੇਖ ਲਓ ਜੀ, ਆਹ ਵੇਖ ਲਓ ਜੀ ਅੱਖ ਦਾ ਜ਼ੂਮ। ਲਓ ਜੀ, ਠੀਕ ਆ, ਕੁੰਦੇ ਦਾ ਸ਼ੌਂਕ ਕਰਾ ਦਿਓ ਜੀ। ਲਓ ਜੀ, ਆ ਜਾਓ ਕੁੰਦਾ। ਠੀਕ ਆ। ਹਾਂਜੀ ਜੀ, ਆਹ ਜਿਹੜੀ ਮਾਦੀ ਆ, ਇਹ ਸਰਾਏ ਅਮਾਨਤ ਖਾਂ ਪਿੰਡ ਆ, ਇੱਧਰ ਝਬਾਲ ਵਾਲੀ ਸਾਈਡ ਤੇ ਪੈਂਦਾ ਵਾ, ਭਿੱਖੀ ਵਾਲੀ ਪਿੰਡ ਵਾਲੀ ਸਾਈਡ ਤੇ। ਉੱਥੇ ਇਹ ਛੱਡੀ ਸੀ ਤੇ ਤੀਸਰੇ ਨੰਬਰ ਤੇ ਆਈ ਸੀ ਜੀ ਇਹ ਦੂਸਰ ਦੇ ਵਿੱਚ। ਇਹ ਪਹਿਲੇ ਦਿਨ ਬੈਠੀ ਸੀ 6:30 ਵਜੇ।
ਦੂਜੇ ਦਿਨ।
ਤੇ ਦੂਜੇ ਦਿਨ ਵੀ ਯਾਨੀ ਕਿ 1-2 ਮਿੰਟ ਦਾ ਹੀ ਫਾਸਲਾ ਰਹਿ ਗਿਆ ਸੀ ਬਸ। ਤੇ ਇਹ ਜਿਹੜੀ ਮਾਦੀ ਆ, ਦੂਸਰੇ ਦਿਨ ਬੈਠੀ ਜੋ ਤੇ ਇਹਨੇ ਤੀਸਰਾ ਇਨਾਮ ਚੁੱਕਿਆ ਸੀ। ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਤੇ ਫਰਾੜਾ ਪੱਖਾ ਇਹਨੇ ਜਿੱਤਿਆ ਸੀ।
ਇਹਦਾ ਨਾਂ ਹੀ ਫਰਾੜਾ ਪਿਆ।
ਇਹਦਾ ਨਾਂ ਹੀ ਫਰਾੜਾ ਪਿਆ। ਠੀਕ ਹੈ ਜੀ। ਲੋਕਾਂ ਕੋਲ ਕਾਰ ਦੇ ਨਹੀਂ ਕਬੂਤਰ ਹੈਗੇ ਇਹਨਾਂ ਕੋਲ, ਤੇ ਫੇਰ ਦੂਸਰ ਦੀਆਂ ਬਾਜ਼ੀਆਂ ਛੱਡਣ ਡਏ ਆ। ਇਹਨਾਂ ਦੀ ਗੱਲ ਗਾਂਹ ਦੀ ਆ ਭਾਊ, ਛੱਡ ਦੋ ਗੱਲਾਂ। ਲੋ ਜੀ, ਬੜੇ ਚਿਰ ਬਾਅਦ ਏਦਾਂ ਦਾ ਕਬੂਤਰ ਵੇਖਿਆ ਵਾ।
88 ਫੁੱਟ ਨੂੰ।
ਇਹ ਅੱਧਾ ਟਾਵਰ ਹੀ ਉੜਦਾ ਵਾ ਉੱਥੇ, 4 ਵਜੇ ਆ ਜਾਂਦਾ, 4, 4:30 ਸੁੱਕਾ ਹੀ।
ਨਹੀਂ ਤਾਂ ਬਹੁਤ ਘੱਟ ਛੱਤਾਂ ਤੇ ਵੇਖਿਆ ਵਾ, ਸਿਰਫ ਆਹ ਅਮਰਤ ਭਾਈ ਦੀ ਛੱਤ ਤੇ ਅੱਜ ਵੇਖਿਆ ਵਾ ਕਬੂਤਰ ਇਹ। ਕੁੰਦੇ ਦਾ ਕਰਾਇਓ ਸ਼ੌਂਕ ਇਹਦੇ। ਲਓ ਜੀ, ਆਹ ਵੇਖ ਲਓ ਦਬਾਜ। ਇਹ ਆਪਣਾ ਅਮਰਤ ਭਾਈ ਪਿਓਰ ਮਲਵਈ ਆ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਚੇਤਨਪੁਰੇ ਮੁੰਡਾ ਹੈਗਾ, ਉਹਦੇ ਕੋਲ ਦਬਾਜਣੀ ਮਾਦੀ ਆ, ਪਿਓਰ ਮਲਵਈ ਆ, ਉਹ ਵੀ ਸ਼ਾਮ ਸ਼ਾਮ ਬਹਿੰਦੀ ਆ। ਸ਼ਾਇਦ ਤੁਸੀਂ ਜਾਣਦੇ ਹੋਵੋ।
ਇਹ ਤੇ ਭਾਈ ਹੁਣ ਬੱਚਿਆਂ ਦੇ ਪਾਤਾ ਹੀ ਘੱਟੋ ਘੱਟ 9 ਸਾਲ ਦਾ।
ਕਰਾਇਓ ਫੁੱਲ ਵਿਊ। ਕੋਲ ਇੱਥੇ ਇਹਨਾਂ ਕੋ 8 ਵੱਜ ਕੇ ਕੁਛ ਮਿੰਟ ਤੇ ਘਰੇ ਹੀ ਇੱਥੇ 8 ਵੱਜ ਕੇ 20 ਮਿੰਟ ਤੇ ਬੈਠਾ ਸੀ ਇਹਨਾਂ ਕੋਲ।
ਰਹਿੰਦਾ ਟੈਂਕੀ ਜਿੰਨਾ ਹੀ।
ਇਹ ਵੀ ਪਿਓ ਤੇ ਹੀ ਗਿਆ ਕਿ ਦਬਾਜ ਦਾ ਪੱਠਾ ਆ।
ਠੀਕ ਆ, ਰਹਿੰਦਾ ਟੈਂਕੀ ਜਿੰਨਾ ਹੀ ਆ।
ਦਬਾਜ ਦਾ ਪੁੱਤ ਜੇ।
ਇਹਦੇ ਪੱਲੇ ਖੋਲਿਓ।
ਉਹ ਦਬਾਜ ਦਾ ਇਹ ਦਬਾਜ ਦਾ ਪੁੱਤ ਆ।
ਇਹ ਦਬਾਜ ਦਾ ਪੁੱਤ ਆ।
ਅੱਛਾ ਜੀ, ਦਬਾਜ ਦਾ ਪੁੱਤ ਆ ਜੀ ਇਹ।
ਹਾਂ, ਛੋਟਾ ਹੈਲੀਕਾਪਟਰ।
ਆ ਵੇਖ ਲਓ ਜੀ, ਠੀਕ ਹੈ ਜੀ। ਆ ਵੇਖ ਲਓ ਜੀ ਇਹਦਾ ਫੁੱਲ ਵਿਊ। ਠੀਕ ਹੈ ਜੀ, ਜਿੱਦਾਂ ਦਬਾਜ ਆ, ਦਬਾਜ ਦਾ ਹੀ ਪੁੱਤ ਗਾੜੀ ਵੀ ਉਦਾਂ ਹੀ ਆ, ਪਰ ਇਹ ਵੀ ਉਹਨੇ ਚਿੱਟੀ ਕੰਨੀ ਕੋਈ ਨਹੀਂ ਦਿੱਤੀ ਵਿੱਚ, ਹਨਾ।
ਹਾਂਜੀ, ਇਹ ਨੀਲਾ ਕੱਢਿਆ ਪੂਰਾ।
ਲਿਆਓ ਜੀ ਅੱਗੋਂ ਹੋਰ।
ਦੁਗਰੀ ਵਾਲਾ, ਦੁਗਰੀ ਵਾਲਾ ਫੜ ਯਾਰ, ਉਹ ਵਿਖਾ।
ਆ ਸਾਰੇ ਕੱਢੇ ਹੋਏ ਜੀ ਜਿਹੜੇ ਮੇ ਮਲਵਈ ਆ ਦੜਿਆਂ ਦੇ ਛੱਡੇ ਭਾਈ ਇਹਨਾਂ ਨੇ, ਉਹ ਕੱਢੇ ਹੋਏ ਆ।
ਇਹ ਡਾਏ ਹੋਏ ਆ ਜਿਹੜੇ ਦੜਿਆਂ ਦੁੜਿਆਂ ਚ ਉੱਡੇ ਆ।
ਆ ਮਾਦੀ ਇਹਨਾਂ ਦਾ ਉੱਡੀ ਏ, ਸ਼ਾਮੋਂ ਸ਼ਾਮ ਉੱਡੀ, ਹਨੇਰੇ ਵੇ ਤੱਕ ਉੱਡੀ, ਲਾਲ ਚੀਨੀ ਸਲੇਟੀ ਪੂੰਛ ਦੀ।
ਆਹ ਮਾਦੀ
ਲਓ ਜੀ, ਆ
ਬਾਜ਼ੀਆਂ ਘਰ ਦੀ ਬਾਜ਼ੀਆਂ ਜੇ।
ਘਰ ਦੀ ਬਾਜ਼ੀਆਂ ਚ ਮੀਂਹ ਚ
ਘਰ ਦੀ ਬਾਜ਼ੀਆਂ ਦੇ ਵਿੱਚ
749 ਔਨ ਰਿਕਾਰਡ ਆ।
749 ਤੱਕ ਔਨ ਰਿਕਾਰਡ ਇਹ ਮਾਦੀ ਉੱਡੀ ਹੋਈ ਆ ਇੱਥੇ। ਚਾਹੇ ਮੀਂਹ ਹੋਵੇ, ਚਾਹੇ ਹਨੇਰ ਹੋਵੇ, ਚਾਹੇ ਝੱਖੜ ਹੋਵੇ, ਕੁਛ ਵੀ ਹੋਵੇ, ਇਹ ਮਾਦੀ ਜਿਹੜੀ ਆ ਆਪਣਾ ਟਾਈਮ ਕਰਕੇ ਹੀ ਬਹਿੰਦੀ ਆ।
ਇਹਨੇ
ਇਹ ਤਿੰਨ ਸੀਜ਼ਨ ਉੱਡੀ ਆ ਤੇ ਪਰਵਾਜ਼ਾਂ ਇਹਦੀਆਂ ਜਿਹੜੀਆਂ ਨਾ ਉਹ ਸ਼ਾਮ ਦੀਆਂ ਹੀ ਰਹੀਆਂ, 4 ਤੋਂ ਬਾਅਦ ਹੀ ਰਹੀਆਂ ਵਾ, 5, 5:15, 5, 5:15।
7 7 8 ਵਜੇ
ਦੋ ਮੂੰਹ ਵਿਖਾਇਓ ਭਾਈ, ਇਹਦੀ ਕਾਲੀ ਭਲਾ ਸਲੇਟੀ ਆ।
ਸਲੇਟੀ ਭਾ।
ਲੋ ਭਾਈ, ਆ ਸਲੇਟੀ ਦੋਵੇਂ ਹੈਗੀ ਜੋ, ਕਾਲੀ ਨਹੀਂ ਹੈਗੀ ਆ, ਵੇਖ ਲਓ ਗੌਰ ਨਾਲ।
ਮਾਂ ਵੀ
ਇਹਦੀ ਮਾਂ ਵੀ ਪਿਓ ਦੋਵੇਂ
ਹਾਂ,
ਵਿਖਾਉਂਦੇ, ਪਿਓ ਵੀ ਵਿਖਾਉਂਦੇ ਦਾ।
ਜੇ
ਠੀਕ ਹੈ ਜੀ, ਬਾ ਕਮਾਲ ਆ ਜੀ।
ਨਾਲ
ਇਹ ਆਪਾਂ ਜਿਹੜੀ ਲਾਲ ਚੀਨੀ ਕਬੂਤਰੀ ਵਿਖਾਈ ਉਹਨੇ ਸਲੇਟੀ ਪੂਛ ਵਾਲੀ, ਆਪਣੇ ਘਰ ਦੀ ਪੱਠੀ ਜਿਹੜੀ ਗੁਰਦੇਵ ਵਾਲਿਆਂ ਚੋਂ, ਗੁਰਦੇਵ ਵਾਲੀ ਮਾਂ ਇਹਦੀ ਤੇ ਹਜ਼ਾਰ ਵਾਲਾ ਕਬੂਤਰ ਹੈ। ਤੇ ਵਧੀਆ ਰਿਜ਼ਲਟ ਇਹਦਾ ਵੀ, ਮਤਲਬ ਜਿੰਨੇ ਵੀ ਆਪਣੇ ਕੋਲ ਤਿੰਨ ਸੀਜ਼ਨ ਉੱਡੀ ਆ ਤੇ ਫੁੱਲ ਹੀ ਉੱਡੀ ਆ। ਕਬੂਤਰ ਆਪਾਂ ਥੋੜ੍ਹੇ ਹੀ ਵਿਖਾਏ, ਮਤਲਬ ਜਿੰਨੇ ਕੁ ਵੀ ਵਿਖਾਏ ਆ ਤੇ ਆਪਣੇ ਫੁੱਲ ਰਿਜ਼ਲਟਡ ਕਬੂਤਰ ਹੀ ਆ ਮਲਵਈ ਵੀ। ਬਾਕੀ ਮਿਹਰ ਬਾਬੇ ਦੀ ਪੂਰੀ।
ਹੁਣੇ ਤੁਹਾਨੂੰ ਜਿਹੜੀ ਵਿਖਾਈ ਆ ਨਾ ਮਾਦੀ ਸਲੇਟੀ, ਉਹਦੀ ਮਾਂ ਆ ਹੈਗੀ ਜੋ।
ਗੁਰਦੇਵ ਵਾਲੇ
ਗੁਰਦੇਵ ਵਾਲਿਆਂ ਜੇ।
ਆ ਹੁਣੇ ਮੈਨੂੰ ਦਿੱਲੀ ਵਾਲੇ ਆ ਵੀਰ ਜੀ ਹੁਣੀ ਪੁੱਛਣ ਡੇ ਸੀ ਵੀ ਇਹ ਕਿਹਨਾਂ ਦੇ ਵਿੱਚੋਂ ਆਉਂਦੀ ਆ, ਤੇ ਮੈਂ ਕਿਹਾ ਜੀ ਮੈਨੂੰ ਤੇ ਇਹ ਮਲਵਈਆਂ ਚੋਂ ਲੱਗਦੀ ਆ, ਨਸਲ ਨਹੀਂ ਮੈਨੂੰ ਪਤਾ ਕਿਹੜੀ ਆ।
ਗੁਰਦੇਵ
ਮਲਵਈ ਤੇ ਮੈਨੂੰ ਵੀ ਪਤਾ ਆ ਕਿ
ਹਾਂ,
ਇਹ ਗੁਰਦੇਵ ਵਾਲਿਆਂ ਚੋਂ।
ਮਲਵਈ ਆ, ਪਰ ਨਸਲ ਕਿਹੜੀ ਆ?
ਨਸਲ ਕਿਹੜੀ ਆ ਭਾਜੀ ਦੱਸਿਓ ਅੰਮ੍ਰਿਤ ਭਾਜੀ।
ਗੁਰਦੇਵ ਵਾਲੇ।
ਅੱਛਾ, ਗੁਰਦੇਵ ਵਾਲਿਆਂ ਚੋਂ ਆਉਂਦੀ ਆ ਇਹ। ਠੀਕ ਹੋ ਗਿਆ, ਠੀਕ ਹੋ ਗਿਆ ਜੀ। ਇਹ ਇੱਕ ਮਿੰਟ ਰੁਕਿਓ, ਸਾਹਮਣੇ ਰੱਖੀ।
ਕਿਆ ਬਾਤ ਹੈ। ਪਰ ਵਿਖਾਇਓ ਭਾਈ ਇਹਦੇ। ਇਹ ਹੁਣ ਬੱਚਿਆਂ ਦੇ ਪਾਈ ਆ ਕਿ ਜਾਂ ਮਤਲਬ?
ਬੱਚਿਆਂ ਦੇ ਪੱਕੀ ਭਾ ਇਹ। ਵੱਡੇ ਜੋੜੇ ਸਾਰੇ ਇੱਧਰ ਹੋਣੇ।
ਅੱਛਾ, ਇੱਧਰ ਆ। ਤੇ ਇਹਦੇ ਨਾਲ ਕਬੂਤਰ ਕਿਹੜਾ ਲੱਗਾ ਵਾ?
ਕਬੂਤਰ ਹੀ ਦਿਖਾ ਦਿੰਦੇ ਨੇ।
ਛੱਡ ਦਿਓ ਇਹਨੂੰ ਅੰਦਰ।
ਕਬੂਤਰ ਕਿੰਨਾ ਚੋਂ?
ਹਜ਼ਾਰ ਵਾਲਿਆਂ ਦਾ ਕਬੂਤਰ।
ਇਹ ਜੀ ਹਜ਼ਾਰ ਵਾਲਿਆਂ ਦੇ ਵਿੱਚੋਂ ਕਬੂਤਰ ਜੋ। ਇਹ ਖਾਸ ਮਲਵਈਆਂ ਵਾਸਤੇ ਵੀਡੀਓ ਜਿਹੜੀ ਆ ਆਪਾਂ ਬਣਾ ਰਹੇ ਆ। ਇਹ ਹਜ਼ਾਰ ਵਾਲਿਆਂ ਦੇ ਵਿੱਚੋਂ ਕਬੂਤਰ ਆ। ਇਹਨਾਂ ਨੇ ਵੀ ਬੜਾ ਨਾਮ ਖੱਟਿਆ ਹਜ਼ਾਰ ਵਾਲਿਆਂ ਨੇ। ਠੀਕ ਹੈ ਜੀ, ਕਰਾਇਓ ਪੱਲੇ ਦਾ ਸ਼ੌਂਕ। ਇਹ ਆ ਪੱਲਾ ਜੋ ਜੀ, ਠੀਕ ਹੈ। ਫੁੱਲ ਵੀ ਵਿਖਾਇਓ ਇੱਥੋਂ ਫੜ ਕੇ। ਇਹ ਆਪਣਾ ਅਮਰਤ ਵੀਰ ਜੀ, ਇਹ ਪਿਓਰ ਹਜ਼ਾਰ ਵਾਲਿਆਂ ਚੋਂ ਆ ਜਾਂ ਮਤਲਬ ਕੋਈ ਮਿਸ ਹੈਗੀ ਵਿੱਚ? ਉਹ ਵੀਰ ਜੀ ਬੜੇ ਨਾਮਵਰ ਹੈਗੇ ਆ ਜੀ ਖਿਡਾਰੀ, ਸੋਨੀ ਗਾਮੀਵਾਲ, ਸੋਨੀ ਗਾਮੀਵਾਲ ਤੋਂ ਲਿਆਂਦੇ ਸੀ ਜੀ ਇਹ ਕਬੂਤਰ। ਆ ਵੇਖ ਲਓ ਜੀ ਤੁਸੀਂ, ਮਿੱਕੀ ਗਾਮੀਵਾਲ, ਸੋਨੀ ਗਾਮੀਵਾਲ, ਬੜੇ ਮਸ਼ਹੂਰ ਖਿਡਾਰੀ ਆ ਜੀ ਇਹ। ਤੇ ਆ ਕਰ ਲਓ ਜੀ ਅੱਖ ਦਾ ਸ਼ੌਂਕ। ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਉਹ ਪੂਰ ਇੰਨਾ ਨਹੀਂ ਮੈਨੂੰ ਪਤਾ ਹੈਗਾ ਵੀ ਨਸਲ ਕਿਹੜੀ ਆ, ਨਸਲ ਕਿਹੜੀ ਆ, ਇਹਦਾ ਨਹੀਂ ਮੈਨੂੰ ਪਤਾ।
ਮੈਂ ਦੋ ਤਿੰਨ ਇਹਨਾਂ ਲਿਆਂਦੇ ਸੀ ਨਾ, ਮਤਲਬ ਹੈ ਕਿਤੇ ਚੰਗੇ, ਜਿਹੜੀ ਮੈਂ ਲਾਲ ਕਬੂਤਰੀ ਵਿਖਾਈ ਸੀ।
ਠੀਕ ਹੈ ਜੀ, ਇੱਧਰ ਛੱਡੀ।
ਸੋਨੀ ਗਾਮੀਵਾਲ ਤੋਂ। ਤੇ ਇਹਨਾਂ ਦੇ ਮੈਂ ਨਾ ਬੱਚਾ ਭਾਈ ਕਲੀ ਕਲੀ ਦਾ ਵੀ ਛੱਡਿਆ ਜੇ ਤੇ ਕਲੀ ਕਲੀ ਦਾ ਪੂਰੀ ਗਰਮੀ ਚ ਸ਼ਾਮਾਂ ਦਾ ਕੋਟੇ।
ਇਹ ਆਪਣਾ ਰਾਜਨ ਵਾਲਿਆਂ ਦਾ ਤੇ ਕਾਕੇ ਵਾਲਿਆਂ ਦੇ ਕ੍ਰੋਸ 'ਚ ਹੀ ਬੱਚਾ, ਜਿਹੜਾ ਰਾਜਨ ਵਾਲਾ ਕਬੂਤਰ ਵਿਖਾਇਆ, ਇਹ ਉਹਦਾ ਬੱਚਾ ਬਹਿਣ ਡਿਆ ਆਪਣੇ ਕੋਲ ਰਾਤ 10:30 ਵਜੇ, 10 ਵੱਜ ਕੇ 40 ਮਿੰਟ ਤੇ ਬੈਠਾ ਬੱਚਾ। ਉੱਤੇ ਟਾਈਮ ਵੀ ਸ਼ੋਅ ਹੋਣ ਡਿਆ। ਤਰੀਕ ਇਹ ਬੱਚੇ ਮਾਰਚ ਅਪ੍ਰੈਲ 'ਚ ਆਪਾਂ ਜਦੋਂ ਸ਼ੁਰੂ ਕੀਤੇ ਸੀ, ਉਦੋਂ ਦੀ ਆ ਵੀਡੀਓ ਇਹ। ਹਾਂ, ਤੇ ਬੜਾ ਵਧੀਆ ਰਿਜ਼ਲਟ ਇਹਨਾਂ ਦਾ। ਤੇ ਗਾਂਹ ਇਹਨਾਂ ਦੇ ਬੱਚਿਆਂ ਦਾ ਵੀ, ਹੁਣ ਆਹ ਪੱਠੀ ਆਪਾਂ ਰੋਕ ਲਈ ਸੀ ਤੇ ਗਾਂਹ ਦੇ ਬੱਚੇ ਕਢਾਏ, ਇਹਨਾਂ ਦੇ ਬੱਚਿਆਂ ਦਾ ਵੀ ਗਾਂਹ ਵਧੀਆ ਚੰਗਾ ਰਿਜ਼ਲਟ ਆ। ਹਾਂ, ਵਧੀਆ ਰਿਜ਼ਲਟ ਦਿੰਦੇ। ਆਹ ਜਿਹੜਾ ਬੱਚਾ ਆ, ਇਹ ਵੀ ਬੱਚਾ ਹੀ ਆਪਣੇ ਕਾਕੇ ਵਾਲੇ ਕਬੂਤਰਾਂ ਦਾ, ਜਿਹੜੀ ਕਾਕੇ ਵਾਲੀ ਕਬੂਤਰੀ ਪਹਿਲੇ ਨੰਬਰ ਤੇ ਵਿਖਾਈ ਆ, ਇਹ ਉਹਦਾ ਬੱਚਾ ਆ।
ਹਾਂ ਜੀ, 3.5 ਲੱਖ ਦੇ ਲੈਂਦੇ ਨਾ।
ਲੋ ਜੀ, ਆ 3.5 ਲੱਖ ਦੇ 10, 8 ਕਿ 10? ਅੱਠ ਕਬੂਤਰ। ਇੱਧਰ ਘੁੰਮ, ਆਹ ਹੁੰਦਾ ਪਹਿਲਾਂ। ਅੱਠ ਕਬੂਤਰ ਲਿਆਂਦੇ ਆ ਜੀ ਇਹਨਾਂ ਨੇ 3.5 ਲੱਖ ਦੇ। ਤੇ ਆ ਵੇਖ ਲਓ ਭਾਈ, ਮਲਵਈਆਂ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਆ, ਪਰ ਹੁਣ ਭਾਜੀ ਨਾਲ ਰਾਬਤਾ ਹੋ ਗਿਆ, ਜਾਣਕਾਰੀ ਲਵਾਂਗੇ। ਕਰਾਇਆ ਕੁੰਦੇ ਦਾ ਸ਼ੌਂਕ।
ਸਿਸਟਮ ਵੀ ਵਧੀਆ
ਠੀਕ ਹੈ ਜੀ, ਕਰਾਇਓ ਉਹਦਾ ਸ਼ੌਂਕ।
ਕਬੂਤਰ ਦਾ ਕਰਾ ਦੇ।
ਉੱਚੀ ਬੋਲ।
ਆ ਕਬੂਤਰ ਹੈ, ਇਹਦਾ ਕਬੂਤਰ ਹੀ।
ਮਾਦੀ ਦਾ ਕਰਾਤਾ, ਕਬੂਤਰ ਦਾ ਕਰਾਓ। ਲਿਆ ਇੱਕ ਮਿੰਟ। ਲਓ ਜੀ, ਆ ਲਾਸਟ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ। ਉਹ ਭਾਈ, ਇਹ ਵੀ ਉਹਨਾਂ ਵਾਲਿਆਂ ਚੋਂ ਆ?
ਹਾਂ, 3.5 ਲੱਖ।
ਅੱਛਾ, 3.5 ਲੱਖ ਵਾਲਿਆਂ ਚੋਂ ਹੀ ਆ। ਲਓ ਜੀ, ਆ ਸਾਰਾ ਇੱਧਰ ਮਲਵਈਆਂ ਦਾ ਦੜੇ ਦੁੜੇ ਛੱਡਦੇ ਆ ਵੀਰ ਹੁਣੀ ਬਾਹਰ। ਤੇ ਐਰਕੀ ਵੀਰ ਹੁਣ ਕਵਾਂਗੇ, ਜਦੋਂ ਦੜੇ ਛੱਡਣ ਜਾਓਗੇ ਸਾਨੂੰ ਵੀ ਨਾਲ ਖੜਿਓ।
ਜ਼ਰੂਰ ਜ਼ਰੂਰ।
ਤੇ ਅਸੀਂ ਵੀ ਦੜਿਆਂ ਦਾ ਸ਼ੌਂਕ ਵੇਖਾਂਗੇ ਤੇ ਸਾਡੇ ਪੈਰ ਪੈਣਗੇ, ਵੀਰ ਹੁਣੀ ਜਿੱਤਣਗੇ ਤੇ ਮੋਟੀ ਰਕਮ ਇਹਨਾਂ ਕੋਲ ਲਵਾਂਗੇ। ਠੀਕ ਹੈ ਜੀ, ਦਿਲਦਾਰ ਬੰਦੇ ਹੈਗੇ ਆ ਜੀ ਭਰਾ ਹੁਣੀ। ਚਲੋ, ਤੇ ਬਾਕੀ ਜੀ ਤਹਿ ਦਿਲੋਂ ਧੰਨਵਾਦ ਕੁਲਬੀਰ ਵੀਰ ਜੀ ਦਾ, ਦਿੱਲੀ ਵਾਲੇ ਵੀਰ ਜੀ ਦਾ, ਤੇ ਨਾਲ ਨਾਲ ਜੀ ਨਿਸ਼ਾਦ ਵੀਰ ਜੀ ਦਾ ਤੇ ਕਰਨ ਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਜੀ।